ਮੈਨੂੰ ਐਸੀ ਵੀ ਚਮਕ ਵਾਲਾ ਹੋਵੇ, ਉਹਨੇ ਥੋੜੀ ਜ਼ਿਆਦਾ ਚਮਕ ਵਾਲਾ ਦੇਤਾ।
ਅੱਛਾ, ਹੁਣ ਜ਼ਿਆਦਾ ਦੇਤਾ ਭੜਕੀਲਾ ਜਾ, ਆਪਾਂ ਮਤਲਬ ਕਹਿ ਨਹੀਂ ਸਕਦੇ ਕਿੰਨਾ ਵਾਲਾ।
ਆਹ ਕੁੜੀ ਸਿੱਧਾਂਗੇ, ਆਹ ਵੈਸਟਰਨ ਲੁੱਕ, ਆਏ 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 ਗਰਦ ਕੱਢਦਾ ਹੀ ਗਾਣਾ ਐ ਬਣੂ। ਮੈਂ ਤਾਂ ਉਹ ਗੱਲਾਂ, ਮੈਂ ਜਵਾਕ ਸੀ ਉਦੋਂ, ਮੈਂ ਤਾਂ ਗੱਲਾਂ ਸੁਣ ਸੁਣ ਹਣ, ਮੈਂ ਕਿਹਾ ਯਾਰ ਕਮਾਲ ਹੋ ਗਿਆ ਯਾਰ, ਮੇਰਾ ਗਾਣਾ ਇੰਨੇ ਇੰਨੇ ਏਡੇ ਤਕੜੇ ਲੈਵਲ ਤੇ।
ਹੂੰ।
ਉਹਨਾਂ ਦਾ ਗਾਣਾ ਸੁਣਿਆ ਤੁਸੀਂ, ਉਹ ਕੱਚੇ ਕੋਠੇ ਮਿੱਤਰਾਂ ਦੇ ਪਏ ਨੇ ਲਿਪਣੇ?
ਸੁਣਿਆ ਬਾਬਾ, ਉਹ ਮੇਰਾ ਫੇਵਰੇਟ ਆ ਬਈ ਗਾਣਾ, ਮੇਰੇ ਅੱਜ ਵੀ ਮੇਰੇ ਫੋਨ 'ਚ ਹੈਗਾ ਉਹ।
ਹਾਂ, ਉਹ ਕੰਪੋਜੀਸ਼ਨ ਮੇਰੇ ਫਾਦਰ ਸਾਹਿਬ ਦੀ ਬਣਾਈ ਹੋਈ ਹੈ।
ਠੀਕ ਹੈ।
ਗਾਣੇ ਆਪਾਂ ਸੁਣਦੇ ਨਹੀਂ ਹੁਣ, ਜਿਵੇਂ ਜਿਵੇਂ ਆਪਾਂ ਗਾਣੇ ਸੁਣੀ ਜਾਵਾਂਗੇ।
ਨਹੀਂ, ਇਹ ਤਾਂ ਮੇਰਾ ਫੇਵਰੇਟ ਗਾਣਾ ਕੱਚੇ ਕੋਠੇ ਮਿੱਤਰਾਂ ਦੇ, ਕਿਉਂਕਿ ਇਹਦੇ ਲਾਸਟ ਤੇ ਇੱਕ ਲਾਈਨ ਆ ਬੜੀ ਘੈਂਟ ਲਿਖੀ ਉਹਨਾਂ ਨੇ, ਕਹਿੰਦਾ ਭੀੜ ਪਈ ਤੋਂ ਜਾਂਦੇ ਸਾਥ ਦਿਲਾ ਛੱਡ, ਨਿੱਕੇ ਹੁੰਦਿਆਂ ਦੇ ਮਿੱਤਰ ਪਿਆਰੇ ਨਹੀਂ ਕੱਚੇ ਕੋਠੇ ਮਿੱਤਰਾਂ ਦੇ।
ਕਿਹੜਾ? ਠੀਕ ਹੈ, ਤੇ ਕਾਫੀ ਮਤਲਬ 2017 ਚੜਿਆ ਚੜਿਆ ਹੀ ਸੀ, ਪਹਿਲੀ ਤਰੀਕ ਨੂੰ ਹੀ, ਪਹਿਲੀ ਜਨਵਰੀ ਨੂੰ ਡੈਥ ਹੋ ਗਈ ਸੀ ਉਹਨਾਂ ਦੀ। ਕੁਛ ਕਹਿ ਨਹੀਂ ਸਕਿਆ, ਬਸ ਮੈਂ ਕਿਸੇ ਨਾਲ ਬੋਲਿਆ ਨਹੀਂ। ਮੈਂ ਅੱਗੇ ਆਪਦੇ ਕਮਰੇ 'ਚ ਬੈਠਾ, ਮੰਮੀ ਨੂੰ ਜੱਫੀ ਪਾ ਕੇ ਮਾੜਾ ਮੋਟਾ ਜਿਹੜਾ ਰੋਣਾ ਹੁੰਦਾ ਉਹ ਮੈਂ ਰੋ ਲਿਆ।
ਹੂੰ।
ਬਸ ਕਾਫੀ ਉਦਾਸ ਰਿਹਾ। ਫਿਰ ਥੋੜਾ ਕੁ ਟਾਈਮ ਲੰਘਿਆ, ਫਿਰ ਮੇਰੇ ਬ੍ਰਦਰ ਦੀ ਡੈਥ ਹੋ ਗਈ।
ਕਹਿੰਦੇ ਗੱਲਾਂ ਹੁੰਦੀਆਂ ਤੇ ਹੁੰਦੀਆਂ ਰਹਿਣ ਦੇ, ਰਾਹ ਦੇ ਰੋੜਿਆਂ ਨੂੰ ਰਾਹੇ ਰਾਹੇ ਪੈਣ ਦੇ, ਤੇਰੇ ਅੱਗੇ ਹੋਣਾ ਮਜਬੂਰ ਚਾਹੀਦਾ, ਰੱਬ ਆਣ ਕੇ ਪੁੱਛੇ ਤੈਨੂੰ ਕੀ ਚਾਹੀਦਾ, ਉਹ ਰੱਬ ਆਣ ਕੇ ਪੁੱਛੇ ਤੈਨੂੰ ਕੀ ਚਾਹੀਦਾ। ਸੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਆਪਣਾ BITTU BEPARWAH ਤੇ ਨਾਲ ਅੱਜ ਮੇਰੇ ਹਰਵਿੰਦਰ ਸਿੰਘ। ਤੇ ਅੱਜ ਆਪਣੀ ਜ਼ਿੰਦਗੀ ਦੀਆਂ ਕੁਝ ਕੁ ਘਟਨਾਵਾਂ ਸਾਂਝੀਆਂ ਕਰਨੀਆਂ ਵੱਖਰੇ ਵੱਖਰੇ ਤਰੀਕੇ ਦੇ ਨਾਲ। ਗੱਲਾਂ ਤਾਂ ਉਹੀ ਹੁੰਦੀਆਂ ਪੁਰਾਣੀਆਂ, ਪਰ ਜਿਹੜਾ ਅੱਜ ਸੁਣੂਗਾ ਉਹਦੇ ਲਈ ਸ਼ਾਇਦ ਇਹ ਨਵੀਆਂ ਲੱਗਣਗੀਆਂ ਗੱਲਾਂ। ਇਹ ਹਰਵਿੰਦਰ, ਆਪਣੀ ਜਿਹੜੀ ਲਾਈਫ ਆ, ਜ਼ਿੰਦਗੀ ਆ, ਬਾਹਲੀ ਘੈਂਟ ਆ ਜਿੱਥੋਂ ਤੱਕ ਮੈਨੂੰ ਲੱਗਦਾ।
ਹਾਂਜੀ ਹਾਂਜੀ ਬਾਈ। ਅੱਛਾ ਅੱਛਾ ਜੀ।
ਬਾਕੀ ਆਪਣੇ ਆਪਣੇ ਤੌਰ ਤਰੀਕੇ ਦੇ ਮੁਤਾਬਕ ਹਰੇਕ ਬੰਦੇ ਦੀ ਇੱਕ ਸੋਚ ਸ਼ਕਤੀ ਹੁੰਦੀ ਆ, ਕੋਈ ਕਿਸ ਤਰੀਕੇ ਦੇ ਨਾਲ ਸੋਚਦਾ, ਕੋਈ ਕਿਸ ਤਰੀਕੇ ਦੇ ਨਾਲ ਸੋਚਦਾ।
ਹੂੰ ਹੂੰ
ਜਿਹੜਾ ਮੈਂ ਸੋਚਦਾ, ਮੈਨੂੰ ਇਹ ਲੱਗਦਾ ਹੁੰਦਾ ਵੀ ਜ਼ਿਆਦਾਤਰ ਵੀ ਜ਼ਿੰਦਗੀ ਬਹੁਤ ਸੋਹਣੀ ਆ, ਪਰ ਜੇ ਬੰਦੇ ਨੂੰ ਤਰੀਕਾ ਜਿਉਣ ਦਾ ਆ ਜੇ।
ਸਹੀ,
ਪਰ ਮੇਰਾ ਖਿਆਲ ਆ ਵੀ ਲੋਕਾਂ ਨੂੰ ਜਿਉਣਾ ਨਹੀਂ ਆਉਂਦਾ, ਪਰ ਜ਼ਿੰਦਗੀ ਬਹੁਤ ਸੋਹਣੀ ਆ।
ਬਿਲਕੁਲ।
ਤੁਹਾਡੀ ਜਿਹੜੀ ਇਸ ਮਸਲੇ ਦੇ ਉੱਤੇ ਰਾਏ ਕੀ ਹੈ, ਸਹੀ ਸਹੀ ਦੱਸੋ।
ਰਹਿ ਤਾਂ ਬਈ ਹੁਣ ਮੈਂ ਤੁਹਾਨੂੰ ਕੀ ਦੱਸ ਸਕਦਾ, ਮਤਲਬ ਜ਼ਿੰਦਗੀ ਜਿਹੜੀ ਆਪਣੀ ਸਟਰਗਲ ਆ ਉਹ ਹਨਾ, ਆਪਾਂ ਥੋੜਾ ਕਰ ਲਈਏ ਬੜਾ ਕਰ ਲਈਏ, ਤੇ ਜੋ ਕਿ ਮੇਰੀ ਜ਼ਿੰਦਗੀ ਤਾਂ ਥੋੜੀ ਜ਼ਿਆਦਾ ਸਟਰਗਲ ਨਾਲ ਭਰੀ ਹੋਈ ਹੈ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਹਾਂਜੀ
ਉਹ ਇਸ ਕਰਕੇ ਕਿਉਂਕਿ ਸ਼ੁਰੂ ਤੋਂ ਆਪਾਂ ਕੰਮ ਬਹੁਤ ਕਰੇ ਨੇ, ਮੰਮੀ ਵਰਗੇ ਹੋਰ ਸਾਰੇ ਦਾਦਾ ਦਾਦੀ, ਕੋਈ ਜਿਵੇਂ ਨਰਮਾ ਚੁਗਣਾ, ਝੋਨਾ ਲਾਉਣਾ ਤੇ ਕਣਕ ਵੱਢਣੀ, ਇੱਥੋਂ ਲੈ ਕੇ ਟੋਟਲ ਮੈਂ ਖੁਦ ਮੁਰਗੀ ਫਾਰਮ 'ਚ ਦਿਹਾੜੀਆਂ ਕੀਤੀਆਂ ਨੇ ਖੁਦ ਮੈਂ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਠੀਕ ਹੈ ਜੀ,
ਤੇ ਚਲੋ ਉਦੋਂ ਕੋਈ ਸੀਗੀ ਗੱਲ, ਮਤਲਬ ਜਿਹੜੇ ਮੇਰੇ ਫਾਦਰ ਸਾਹਿਬ ਨੇ ਉਹ ਮੈਨੂੰ ਲੋਕਾਂ ਤੋਂ ਵੱਖਰਾ ਦੇਖਣਾ ਚਾਹੁੰਦੇ ਆ। ਉਹ ਮੈਨੂੰ ਕਹਿੰਦੇ ਹੁੰਦੇ ਆ ਵੀ ਤੂੰ ਜਿਹੜਾ ਆਪਣਾ ਏਰੀਆ ਇਹ ਲੋਕਾਂ ਨਾਲੋਂ ਥੋੜਾ ਜਿਹਾ ਤੂੰ ਵੱਖਰਾ ਗਾ।
ਠੀਕ ਹੈ।
ਤੇ ਮੈਂ ਉਦੋਂ ਤੁਹਾਡੇ ਯਾਦ ਹੋਊਗਾ, ਚੱਲੇ ਨਹੀਂ ਸੀ ਕੁੜਤੇ ਪਜਾਮੇ ਚੱਲੇ ਸੀ ਇੱਕ ਲੀਲਾ ਤੇ ਪੀਲਾ ਜਿਹਾ।
ਹਾਂ ਬਿਲਕੁਲ, ਜਦੋਂ ਬੱਬੂ ਮਾਨ ਦਾ ਟਰਾਲਾ ਗਾਣਾ ਆਇਆ।
ਤੇ ਉਹ ਮੈਂ ਸਮਾਉਣਾ ਚਾਹੁੰਦਾ ਸੀ
ਉਦੋਂ ਤਿੰਨ ਰੰਗ ਚੱਲੇ ਸੀ ਅਸਲ 'ਚ, ਇੱਕ ਤਾਂ ਨਾਭੀ ਚੱਲਿਆ ਸੀ, ਹਾਂ, ਤੇ ਇੱਕ ਯੈਲੋ ਕਲਰ ਸੀਗਾ ਉਦੋਂ, ਖੱਟੇ ਰੰਗ ਦਾ, ਪੀਲੇ ਰੰਗ ਦਾ ਕਹਿ ਦਿੰਦੇ ਆਪਾਂ।
ਨਾਭੀ ਲੈ ਲੈਣ ਦਾ, ਲੀਲਾ ਲੈ ਲੈਣ ਦਾ। ਹਾਂ, ਤੇ ਬਿਲਕੁਲ ਬਿਲਕੁਲ। ਉਹ ਮੈਂ ਬਾਪੂ ਨੂੰ ਕਿਹਾ ਵੀ ਮੈਂ ਤਾਂ ਵੀ ਇਹ ਲੈਣਾ ਗਾ। ਉਹ ਕਹਿੰਦੇ ਵੀ ਨਹੀਂ, ਮੈਂ ਨਹੀਂ ਤੈਨੂੰ ਦਵਾਉਂਦਾ।
ਹੂੰ।
ਮੈਂ ਕਿਹਾ ਜੀ ਤੁਸੀਂ ਐ ਨਾ ਕਰੋ, ਮੈਂ ਬਹੁਤ ਮਿੰਨਤਾਂ ਕੀਤੀਆਂ, ਉਹਨਾਂ ਨੇ ਦਵਾਇਆ ਨਹੀਂ ਮੈਨੂੰ।
ਅੱਛਾ। ਠੀਕ ਹੈ। ਅੱਛਾ।
ਮੈਂ ਮੁਰਗੀ ਫਾਰਮ 'ਚ ਦਿਹਾੜੀ ਕਰਨ ਲੱਗ ਗਿਆ। ਉਦੋਂ ਮੈਂ ਪੜ੍ਹਦਾ ਹੁੰਦਾ ਸੀਗਾ।
ਠੀਕ ਹੈ।
ਆਪਣੇ ਮਤਲਬ ਇੱਥੋਂ ਯਾਰ ਮਿੱਤਰ ਸੀਗਾ, ਉਹਦਾ ਮਤਲਬ ਫਾਦਰ, ਉਹਦਾ ਮੁੰਡੇ ਦਾ ਡੈਡੀ, ਉਹ ਉੱਥੇ ਮਣੀਮ ਸੀਗਾ।
ਹਾਂ। ਅੱਛਾ।
ਤੇ ਉੱਥੇ ਉਹ ਮੈਨੂੰ ਕਹਿੰਦਾ ਵੀ ਐਂ ਕਰਕੇ ਬੰਦਿਆਂ ਦੀ ਲੋੜ ਆ, ਤੁਸੀਂ ਚੱਲ ਵੜੋਗੇ?
ਹੂੰ।
ਨਾ ਚ ਮੇਰੇ ਯਾਰ ਦੋਸਤ ਜਾਂਦੇ ਹੁੰਦੇ ਸੀ, ਮੈਨੂੰ ਕਹਿੰਦਾ ਤੂੰ ਚੱਲ ਵੜੇਗਾ? ਮੈਂ ਕਿਹਾ ਵੀ ਕਿੰਨੇ ਪੈਸੇ ਦੇਣਗੇ?
ਅੱਛਾ। ਹੂੰ।
ਕਹਿੰਦਾ ਘੰਟੇ ਦੇ 25 ਰੁਪਏ।
ਘੰਟੇ ਦੇ ਸਿਰਫ 25 ਰੁਪਏ।
ਹਾਂ, ਮੇਰੇ
ਕਿੰਨੇ ਸਾਲ ਦੀ ਗੱਲ ਹੈ?
ਯਾਰ ਬਈ ਸਾਲ ਤਾਂ ਹੁਣ ਮੈਂ ਤੁਹਾਨੂੰ ਕੀ ਦੱਸਾਂ, ਮੈਂ 2014 ਚ ਨਾ ਡਿਊਟੀ ਕਰ ਲਈ ਸੀ ਗੁਰੂ ਘਰ, ਉਦੋਂ ਵੀ ਪਹਿਲਾਂ ਦੀਆਂ ਗੱਲਾਂ ਇਹ।
ਅੱਛਾ। ਅੱਛਾ, ਉਦੋਂ ਪਹਿਲਾਂ ਦੀ ਗੱਲਾਂ।
ਹਾਂ
ਮੰਨ ਲਓ 10 ਵੇਲੇ ਦੀ ਜਾਂ 9 ਵੇਲੇ ਦੀ ਲਾ ਲਓ ਘੱਟੋ ਘੱਟ।
ਹਾਂ, ਤੁਸੀਂ ਲਾ ਸਕਦੇ ਹੋ ਚਲੋ।
ਹਾਂ ਹਾਂ।
ਤੇ ਮੈਂ ਉਹ ਚਲੋ ਲੱਗ ਗਏ ਮੁਰਗੀ ਫਾਰਮ ਚ, ਉੱਥੋਂ ਜਿੰਨੇ ਕੁ ਵੀ ਪੈਸੇ ਅਸੀਂ ਉਹ ਚਲੋ ਉਮਰ ਹੁੰਦੀ ਹੈ ਨਾ ਉਦੋਂ, ਉਹ ਨਾਲ ਹੀ ਇੱਕ ਮੁਰਗੀ ਫਾਰਮ ਹੋਰ ਸੀਗਾ, ਉਹ ਕਹਿ ਦਿਆ ਕਰਨੇ ਚੋਂ ਹੁਣ ਬਦਲਾ ਬਦਲੀ, ਮੈਨੂੰ ਕੀ ਪਤਾ ਸੀ ਬਦਲਾ ਬਦਲੀ ਕੀ ਹੁੰਦੀ ਆ।
ਹਾਂ।
ਉਹ ਮੁਰਗੀਆਂ ਇੱਧਰੋਂ ਜਾ ਕੇ ਉੱਧਰ ਲੈ ਕੇ ਜਾਣੀਆਂ, ਉੱਧਰੋਂ ਆਂਡੇ ਚੱਕ ਕੇ ਇੱਧਰ ਲੈ ਕੇ ਆਉਣੇ, ਐ ਉਦੋਂ ਚਲੋ ਚੱਲੀ ਗਿਆ ਕਰੀ ਗਿਆ।
ਬਿਲਕੁਲ ਬਿਲਕੁਲ। ਹਾਂ ਹਾਂ।
ਉੱਥੇ ਚਲੋ 450 500 ਮੈਨੂੰ ਕੁਛ ਕੁ ਦਿਨਾਂ ਦਾ ਬਣਿਆ। ਉਹ ਜਿੰਨਾ ਦਾ ਬਣਿਆ ਮੈਂ ਲੈ ਕੇ ਭੱਜਿਆ ਘਰੇ, ਤੇ ਆਉਣ ਸਾਰ ਪਹਿਲਾਂ ਤਾਂ ਲੀਲਾ ਕੁੜਤਾ ਪਜਾਮਾ ਲਿਆਂਦਾ।
ਅੱਛਾ। ਹੂੰ।
ਉਹ ਲੈ ਸ਼ੌਂਕ ਪੂਰਾ।
ਅੱਛਾ, ਸ਼ੌਂਕ ਪੂਰਾ ਕਰਿਆ ਪਹਿਲਾਂ।
ਉਹ ਜਿਹੜਾ ਲੀਲਾ ਕੁੜਤਾ ਮੈਂ ਲਿਆਂਦਾ ਸੀ, ਉਹ ਕੱਪੜਾ ਹੈਗਾ ਬੇਕਾਰ, ਜਿਵੇਂ ਮੈਂ ਤੁਹਾਨੂੰ ਕਹਿ ਦਈਏ ਝੰਡੇ ਵਾਲਾ ਕੱਪੜਾ।
ਹੂੰ। ਅੱਛਾ, ਬੇਕਾਰ ਆ ਗਿਆ। ਝੰਡੇ ਵਾਲਾ ਕੱਪੜਾ, ਹਲਕਾ ਕੱਪੜਾ ਆ ਗਿਆ ਜਦੇ।
ਹਾਂ, ਪੈਸੇ ਮੈਥੋਂ ਪੂਰੇ ਲੈ ਗਿਆ ਉਹ ਬੰਦਾ, ਜਦੋਂ ਲੈਤਾ ਸੀ ਆਪਣੇ ਤੋਂ ਬਾਜ਼ਾਰ ਚੋਂ ਹੀ ਲੈਤਾ ਸੀ।
ਛਾਟਣ ਜੀ ਆ ਗਈ। ਅੱਛਾ। ਹਾਂ ਹਾਂ।
ਤੇ ਪੈਸੇ ਜਦੋਂ ਮੈਥੋਂ ਪੂਰੇ ਲੈ ਗਿਆ, ਮੈਂ ਕਿਹਾ ਵੀ ਉਹ ਜਿਹੜਾ ਲੇਲਣ ਦਾ ਕੱਪੜਾ ਸੀ ਉਹ ਥੋੜੀ ਚਮਕ ਜੀ ਸੀਗੀ, ਤੇ ਮੈਨੂੰ ਐ ਸੀ ਵੀ ਚਮਕ ਵਾਲਾ ਹੋਵੇ, ਉਹਨੇ ਥੋੜੀ ਜ਼ਿਆਦਾ ਚਮਕ ਵਾਲਾ ਦੇਤਾ।
ਅੱਛਾ। ਅੱਛਾ, ਹੁਣ ਜ਼ਿਆਦਾ ਦਿੱਤਾ ਭੜਕੀਲਾ ਜਾ, ਆਪਾਂ ਮਤਲਬ ਕਹਿ ਨਹੀਂ ਸਕਦੇ ਕਿੰਨਾ ਵਾ।
ਹਾਂ, ਤੇ ਉਹ ਜਦੋਂ ਕਲਰ ਦੇਤਾ ਭਈ ਮੈਂ ਜਦੋਂ ਘਰੇ ਲੈ, ਮੈਨੂੰ ਕਹਿੰਦੇ ਵੀ ਪਹਿਲਾਂ ਤਾਂ ਮੈਨੂੰ ਕਿਹਾ ਸੀ ਵੀ ਲੈਣਾ ਨਹੀਂ, ਚਲੋ ਚਲੋ ਹੁਣ ਇਹਨੇ ਲੈ ਲਿਆ ਵੀ ਮੈਂ ਆਉਂਦਾ ਕਹਿੰਦਾ।
ਅੱਛਾ। ਹੂੰ। ਹੂੰ। ਠੀਕ ਹੈ।
ਉਹ ਹੁਣ ਕੱਪੜਾ ਚੱਕਿਆ ਸੀ, ਉਹ ਵੀਰੇ ਦੀ ਦੁਕਾਨ ਤੇ ਵਗ ਗਏ।
ਹੂੰ। ਠੀਕ ਹੈ।
ਉੱਥੇ ਮਤਲਬ ਮੇਰੇ ਫਾਦਰ ਸਾਹਿਬ ਦਾ ਜਿਹੜਾ ਸੁਭਾਅ ਉਹ ਥੋੜਾ ਜ਼ਿਆਦਾ ਗਰਮ ਆ, ਉਹਨਾਂ ਨੂੰ ਦੇਖ ਦੇਖ ਕੇ ਹੁਣ ਸੁਭਾਅ ਹੋ ਜਾਂ ਮੇਰਾ ਹੋਈ ਜਾਂਦਾ ਹੈਗਾ।
ਠੀਕ ਹੈ। ਠੀਕ ਹੈ।
ਉੱਥੇ ਲੜਾਈ ਲੜੂਈ ਹੋ ਗਈ, ਉਹ ਕਹਿੰਦਾ ਮੈਂ ਮੋੜਦਾ ਨਹੀਂ।
ਅੱਛਾ।
ਡੈਡੀ ਕਹਿੰਦਾ ਤੂੰ ਐਂ ਕਿਵੇਂ ਨਹੀਂ ਮੋੜਦਾ, ਤੇ ਵੀ ਤੂੰ 10 ਰੁਪਏ ਵੱਧ ਲੈ ਲੈ ਜਾਂ 4 ਰੁਪਏ ਵੱਧ ਲੈ ਲੈ, ਵੀ ਤੂੰ ਕੱਪੜਾ ਤਾਂ ਚੀਜ਼ ਤਾਂ ਵਧੀਆ ਦੇ, ਉਹ ਮੋੜੇ ਨਾ।
ਅੱਛਾ। ਪਰ ਚੀਜ਼ ਚੰਗੀ ਦੇ ਦੇ। ਹਾਂ ਹਾਂ।
ਪਰ ਉਹਨੇ ਉਹ ਕਹਿੰਦਾ, ਡੈਡੀ ਕਹਿੰਦਾ ਚੱਲ ਹੁਣ ਤੂੰ ਨਾ ਮੋੜ ਯਾਰ, ਜਿਹੜੇ ਪੈਸੇ ਤੂੰ ਉਹਨਾਂ ਦੀ ਕੋਠੀ ਪਾਲੀ ਆਪੇ, ਤੇਰਾ ਕੱਪੜਾ ਤੂੰ ਆਪ ਹੀ ਸੰਭਾਲਾ।
ਠੀਕ ਹੈ।
ਇਹ ਕਹਿ ਕੇ ਅਸੀਂ, ਮੇਰੀ ਭੂਆ ਸੀਗੀ ਨਾਲ ਵੱਡੀ, ਤੇ ਵਾਹਵਾ ਇਕੱਠ ਹੋਏ ਬਾਜ਼ਾਰ 'ਚ।
ਠੀਕ ਹੈ। ਅੱਛਾ।
ਤੇ ਮੈਂ ਜਦੋਂ ਮੈਨੂੰ ਉੱਥੇ ਬੜਾ ਹੂਰੂ ਜਿਹਾ ਲੱਗਿਆ, ਮੈਂ ਕਿਹਾ ਯਾਰ ਵੀ ਹਨਾ ਆਪਾਂ ਲੈਣ ਤਾਂ ਕੱਪੜਾ ਹੀ ਸੀ, ਪੈ ਗਿਆ ਕਲੇਸ਼।
ਹੂੰ।
ਤੇ ਚਲੋ ਅਸੀਂ ਆ ਗਏ ਉੱਥੋਂ। ਫਿਰ ਡੈਡੀ ਕਹਿੰਦਾ ਵੀ ਭੂਆ ਨੂੰ ਕਹਿੰਦਾ ਵੀ ਹੁਣ ਇਹਨੂੰ ਨਾਲ ਲੈ ਕੇ ਜਾ, ਤੂੰ ਦਵਾ ਕੇ ਲਿਆ ਕੱਪੜਾ ਇਹਨੂੰ।
ਅੱਛਾ।
ਫਿਰ ਮੈਨੂੰ ਲੇਲਣ ਦਾ ਹੀ ਕੱਪੜਾ ਮਿਲਿਆ ਤੇ ਸਮਾਇਆ ਵੀ ਪੂਰਾ ਵਧੀਆ।
ਹਾਂ। ਅੱਛਾ।
ਫਿਰ ਮੈਨੂੰ ਡੈਡੀ ਕਹਿੰਦਾ ਹੁਣ ਕਿਹੜਾ ਲੈਣਾ? ਮੈਂ ਕਿਹਾ ਜੀ ਹੁਣ ਮੈਂ ਪੀਲਾ ਲੈਣਾ।
ਅੱਛਾ।
ਫਿਰ ਮੈਨੂੰ ਪੀਲਾ ਵੀ ਦਵਾਇਆ।
ਠੀਕ ਹੈ, ਪਰ ਹੁਣ ਫਿਰ ਵਧੀਆ, ਮੰਨ ਲਓ ਤੁਸੀਂ ਇਹ ਗੱਲ ਬਾਕੀ ਮੰਨਦੇ ਹੋ ਵੀ ਘਰਦਿਆਂ ਦੇ ਨਾਲ ਜਿਹੜੀ ਮਿਲ ਕੇ ਗੱਲ ਹੁੰਦੀ ਹੈ ਉਹ ਹੋਰ ਹੁੰਦੀ ਹੈ, ਹਨਾ?
ਉਹ ਹੋਰ ਹੀ ਹੁੰਦੀ ਹੈ ਬਈ, ਸਹੀ ਗੱਲ ਹੈ, ਸਹੀ। ਮੇਰੇ ਫਾਦਰ ਸਾਹਿਬ ਦੇ ਮਤਲਬ ਹੈਗੇ ਨੇ ਕਾਫੀ ਫਰੈਂਡ ਨੇ ਤੇ ਅੱਛੇ ਫਰੈਂਡ ਨੇ, ਤੇ ਉਹ ਉਹਨਾਂ ਦਾ ਸਟੂਡੀਓ ਲੱਗਿਆ ਹੋਇਆ ਸੀਗਾ।
ਹੂੰ।
ਉਹ ਕਹਿੰਦੇ ਵੀ ਚਲੋ ਕਾਫੀ ਗੱਲਾਂ ਹੋਈਆਂ ਨੇ, ਮੈਂ ਸਾਰੀਆਂ ਗੱਲਾਂ ਨਹੀਂ ਕਰ ਸਕਦਾ ਨਾ ਕੈਮਰੇ ਮੂਹਰੇ,
ਨਹੀਂ, ਜਿਹੜੀ ਗੱਲ ਤੁਹਾਡੇ ਦਿਲ 'ਚ ਹੈਗੀ ਜ਼ਰੂਰ ਬਿਆਨ ਕਰੋ ਇੱਕ ਵਾਰੀ।
ਨਾਂ ਨਹੀਂ ਲੈਣਾ। ਉਹ ਮਤਲਬ ਉਹਦੀ ਕੰਪਨੀ ਹੈਗੀ ਆ, ਹੁਣ ਵੀ YouTube ਤੇ ਚੈਨਲ ਹੈਗਾ ਗਾ।
ਅੱਛਾ, ਕਿੱਥੋਂ ਦਾ ਬੰਦਾ, ਕਿੱਥੋਂ ਦਾ ਜੀ?
ਹੁਣ ਤਾਂ ਉਹ ਬਰਨਾਲੇ ਕੋਠੀ ਪਾ ਲਈ ਉਹਨੇ, ਬੰਦਾ ਤਪੇ ਦਾ ਹੀ ਸੀਗਾ।
ਅੱਛਾ, ਬਰਨਾਲੇ ਕੋਠੀ ਵਾਲੀ। ਊਂ ਪਹਿਲਾਂ ਬੰਦਾ ਤਾਂ ਫੇਰ ਹੀ ਸੀਗਾ, ਠੀਕ ਹੈ।
ਹਾਂ, ਤੇ ਉਹਨੇ ਬਰਨਾਲੇ ਕੋਠੀ ਪਾ ਲਈ ਤੇ ਚਲੋ ਉਹਦੇ ਨਾਲ ਉਹ ਸਾਨੂੰ ਕਰਨ ਨੂੰ ਫਿਰਦਾ ਸੀਗਾ ਸਾਈਨ।
ਅੱਛਾ,
ਸਾਡੀ ਵੀਡੀਓ ਵੀ ਪਈ ਹੈ ਇੱਕ YouTube ਤੇ, ਮੈਂ ਬਾਈ ਝੂਠ ਨਹੀਂ ਬੋਲਦਾ ਹੁੰਦਾ, ਉਹ ਵੀਡੀਓ 'ਚ ਵੀ ਇਦਾਂ ਦਿਖਾਇਆ ਹੋਇਆ ਹੈਗਾ ਗਾਣੇ 'ਚ ਵੀ ਮੈਂ ਸਿੰਗਰ ਨੂੰ ਸਾਈਨ ਕਰ ਰਿਹਾ, ਜਿਹੜਾ ਤੁਹਾਡਾ ਸਿੰਗਰ ਹੈਗਾ।
ਠੀਕ ਹੈ। ਹੂੰ। ਅੱਛਾ। ਅੱਛਾ।
ਮੈਂ ਚਲੋ ਉਹ ਗੱਲਾਂ ਸਾਰੀਆਂ ਹੋ ਗਈਆਂ ਗੱਲਾਂ। ਸਾਡਾ ਜਿਹੜਾ ਗਾਣਾ ਸੀਗਾ ਉਹਨੇ ਸਾਨੂੰ ਇਸ ਤਰ੍ਹਾਂ ਪੰਪ ਦਿੱਤੇ, ਆਹ ਕੁੜੀ ਸਿੱਧਾਂਗੇ, ਆਹ ਵੈਸਟਰਨ ਲੁੱਕ, ਆਏ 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 ਗਰਦ ਕੱਢਦਾ ਗਾਣਾ ਬਣੂ।
ਹੂੰ।
ਮੈਂ ਤਾਂ ਉਹ ਗੱਲਾਂ, ਮੈਂ ਜਵਾਕ ਸੀ ਉਦੋਂ, ਮੈਂ ਤਾਂ ਗੱਲਾਂ ਸੁਣ ਸੁਣ ਹਣ, ਮੈਂ ਕਿਹਾ ਯਾਰ ਕਮਾਲ ਹੋ ਗਿਆ ਯਾਰ, ਮੇਰਾ ਗਾਣਾ ਇੰਨੇ ਇੰਨੇ ਏਡੇ ਤਗੜੇ ਲੈਵਲ ਤੇ ਆਊਗਾ।
ਹੂੰ। ਹੂੰ।
ਮੈਂ ਚਲੋ ਉਹ ਗਾਣਾ ਬਈ ਮਿਕਸ ਵੀ ਬਾਹਰੋਂ ਹੋਇਆ ਸੀਗਾ ਉਹ ਟਾਈਮਾਂ 'ਚ, ਮੇਰੇ ਲਈ ਤਾਂ ਵੱਡਾ ਗਾਣਾ ਸੀਗਾ, ਮੈਨੂੰ ਮਿਕਸਿੰਗ ਨਹੀਂ ਆਉਂਦੀ ਤੁਹਾਨੂੰ ਕਹਿ ਰਿਹਾ।
ਠੀਕ ਹੈ।
ਉਹ ਚਲੋ ਹੁਣ ਤਾਂ ਮੁੰਡੇ ਦਾ ਵਧੀਆ ਨਾਂ ਬਣ ਗਿਆ, ਜਿਵੇਂ ਗਾਣਾ ਆਇਆਗਾ ਅੱਖਾਂ ਨੇ ਨਸ਼ੇੜੀ ਤੇਰੀਆਂ ਨਾ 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 ਨਾ, ਉਹ ਗਾਣਾ ਨਾ, ਉਹ ਹੁਣ ਪ੍ਰਦੀਪ ਪੰਧੇਰਾ ਮੁੰਡੇ ਦਾ ਨਾਮ, ਉਹ ਮੇਰੇ ਚਾਚੇ ਦੇ ਲਿੰਕ 'ਚ ਸੀਗਾ ਬਈ।
ਹੂੰ।
ਇਸ ਗੱਲ ਦਾ ਯਾਰ ਇੰਨਾ ਕੁ ਜ਼ਿਆਦਾ ਦੁੱਖ ਲੱਗਿਆ ਵੀ ਯਾਰ ਇੱਕ ਤਾਂ ਮੈਂ ਤੁਹਾਡਾ ਕੰਮ ਕਰ ਰਿਹਾ, ਕੰਮ ਤੁਹਾਡਾ ਫ੍ਰੀ ਕਰ ਰਿਹਾ, ਜੇ ਤਾਂ ਮੈਂ ਕੋਈ ਪੈਸੇ ਲੈਤੇ ਹੁਣ ਬਈ ਫਿਰ ਤਾਂ ਆਪਾਂ ਚਲੋ ਫਿਰ ਤਾਂ ਸਾਰਾ ਕੁਝ ਹੀ ਹੋ ਜਾਂਦਾ ਨਾ, ਫਿਰ ਤਾਂ ਨਾ ਵੀ ਬੰਦਾ ਜਿਹਦਾ ਪਾ ਦੇ ਜਦੋਂ ਬੰਦੇ ਨੂੰ ਮੁੱਲ ਮਿਲਿਆ ਹੋਵੇ।
ਹੂੰ। ਬਿਲਕੁਲ ਬਿਲਕੁਲ ਬਿਲਕੁਲ।
ਜਦੋਂ ਆਪਾਂ ਨੂੰ ਮੁੱਲ ਹੀ ਨਹੀਂ ਮਿਲਿਆ, ਬਸ ਮੈਂ ਇੱਕ ਰੋਇਆ ਨਹੀਂ, ਹੋ ਸਕਦਾ ਮੈਂ ਰੋਇਆ ਵੀ ਹੋਵਾਂ ਉਦੋਂ, ਪਰ ਮੈਨੂੰ ਦੁੱਖ ਬਹੁਤ ਜ਼ਿਆਦਾ ਹੋਇਆ ਵੀ ਯਾਰ ਇਹ ਕੰਮ ਗਲਤ ਹੋ ਗਿਆ, ਵੀ ਜਾਂ ਤਾਂ ਮੈਂ ਇਹ ਬੰਦਿਆਂ ਦਾ ਕੰਮ ਉਸ ਲੈਵਲ ਤੱਕ ਨਹੀਂ ਕਰਨਾ ਜਿਸ ਲੈਵਲ ਤੱਕ ਇਹ ਮੈਨੂੰ ਸਮਝਦੇ ਆ, ਵੀ ਜਾਂ ਫਿਰ ਆਪਾਂ ਜੇ ਇਹਨਾਂ ਨਾਲ ਵਰਤਣਾ ਦਾ ਕੰਮ ਉਸ ਲੈਵਲ ਤੱਕ ਹੀ ਕਰਨਾ ਜਿਸ ਲੈਵਲ ਦਾ ਇਹ ਹੈਗੇ ਨੇ।
ਹੂੰ। ਹੂੰ। ਠੀਕ ਹੈ।
2017 ਦੇ ਬਾਹਲੇ ਕਿੱਸੇ ਨੇ, 2017 ਦੇ ਨਾਲ ਮੇਰਾ ਬੜਾ ਕੁਝ ਜੁੜਿਆ ਹੋਇਆ। ਮੈਂ ਉੱਥੇ ਦੁਖੀ ਵੀ ਬਹੁਤ ਹੋਇਆ ਸੀ, ਮੈਨੂੰ ਖੁਸ਼ੀਆਂ ਵੀ ਬਹੁਤ ਮਿਲੀਆਂ ਨੇ 2017 'ਚ, ਕਿਉਂਕਿ 2017 ਮੇਰਾ ਦਾਦਾ ਦਾਦੀ ਨਾਲ ਬਹੁਤ ਪਿਆਰ ਸੀ, ਬਹੁਤ ਜ਼ਿਆਦਾ।
ਅੱਛਾ।
ਉਹ ਤਾਂ ਸੀ ਕਿਉਂਕਿ ਮੇਰੇ ਫਾਦਰ ਸਾਹਿਬ ਨਾਲ ਸਾਨੂੰ ਛੱਡ ਕੇ ਚਲੇ ਗਏ ਸੀ, ਛੱਡ ਕੇ ਨਹੀਂ ਚਲੇ ਗਏ ਸੀ, ਘਰੇ ਤਾਂ ਆਉਂਦੇ ਹੁੰਦੇ ਸੀ, ਮਤਲਬ ਗਾਇਕੀ ਲਾਈਨ 'ਚ ਚੱਲ ਗਏ ਸੀਗੇ ਉਹ।
ਅੱਛਾ।
ਤੇ ਉਹਨਾਂ ਨਾਲ ਪਿਆਰ ਫਿਰ ਪਾਲਿਆ ਤਾਂ ਸਾਨੂੰ ਦਾਦਾ ਦਾਦੀ ਜੀ ਨੇ।
ਹੂੰ।
ਚਾਰ ਭੈਣ ਭਰਾ ਸੀਗੇ ਅਸੀਂ, ਦੋ ਕੁੜੀਆਂ ਦੋ ਮੁੰਡੇ। ਮੈਂ ਤੁਹਾਨੂੰ 17 ਦੀ ਗੱਲ ਕਰਕੇ ਹਟਿਆ, ਦੋ ਕੁੜੀਆਂ ਉਹਨਾਂ ਦਾ ਨਾ ਜਿਵੇਂ ਕੋਈ 10 ਦਿਨ ਕੋਈ ਮਹੀਨਾ, ਕੁੜੀਆਂ ਤੇ ਇਦਾਂ ਉਹ ਮਤਲਬ ਉਹਨਾਂ ਦੀ ਡੈਥ ਹੋ ਗਈ ਸੀਗੀ।
ਬਿਲਕੁਲ ਬਿਲਕੁਲ, ਹਾਂ।
ਤੇ ਜਿਹੜੇ ਮੇਰੇ ਬ੍ਰਦਰ ਸੀਗੇ ਉਹਨਾਂ ਦੀ 17 ਚ ਹੋ ਗਈ ਸੀਗੀ। ਜਿਹੜੇ ਮੇਰੇ ਮੇਰੀ ਦਾਦਾ ਜੀ ਦੀ 12 ਚ ਹੋ ਗਈ ਸੀ, ਦਾਦੀ ਜੀ ਦੀ ਮੇਰੀ 2017 ਚੜਿਆ ਚੜਿਆ ਹੀ ਸੀ, ਪਹਿਲੀ ਤਰੀਕ ਨੂੰ ਹੀ, ਪਹਿਲੀ ਜਨਵਰੀ ਨੂੰ ਡੈਥ ਹੋ ਗਈ ਸੀ ਉਹਨਾਂ ਦੀ।
ਅੱਛਾ। ਠੀਕ ਹੈ।
ਤੇ ਮੈਂ ਤਾਂ ਡਿਊਟੀ ਤੇ ਸੀ ਉਦੋਂ, ਜਦ ਮੈਨੂੰ ਆ ਕੇ ਮਤਲਬ ਦੁੱਖ ਤਾਂ ਚਲੋ ਸਭ ਨੂੰ ਹੀ ਹੁੰਦਾ ਨਾ, ਮੈਨੂੰ ਵੀ ਹੋਇਆ। ਮੈਂ ਆ ਕੇ ਕੁਛ ਕਹਿ ਨਹੀਂ ਸਕਿਆ, ਬਸ ਮੈਂ ਕਿਸੇ ਨਾਲ ਬੋਲਿਆ ਨਹੀਂ। ਮੈਂ ਆ ਕੇ ਆਪਦਾ ਕਮਰੇ 'ਚ ਬੈਠਾ, ਮੰਮੀ ਨੂੰ ਜੱਫੀ ਪਾ ਕੇ ਮਾੜਾ ਮੋਟਾ ਜਿਹੜਾ ਰੋਣਾ ਹੁੰਦਾ ਉਹ ਮੈਂ ਰੋ ਲਿਆ, ਬਸ ਕਾਫੀ ਉਦਾਸ ਰਿਹਾ।
ਹੂੰ।
ਫਿਰ ਥੋੜ੍ਹਾ ਕੁ ਟਾਈਮ ਲੰਘਿਆ, ਫਿਰ ਮੇਰੇ ਬ੍ਰਦਰ ਦੀ ਡੈਥ ਹੋ ਗਈ
ਅੱਛਾ।
2017 'ਚ 14 ਮਾਰਚ ਨੂੰ, ਸੰਗਰਾਂਦ ਦਾ ਦਿਨ ਸੀ ਉਦੋਂ। ਤੇ ਮੈਨੂੰ ਤੇ ਉਹ ਲੰਘਿਆ ਟਾਈਮ, ਸੰਗਰਾਂਦ ਦਾ ਦਿਨ ਸੀ, ਮੈਂ ਚਲਿਆ ਗਿਆ ਉੱਥੇ ਗੁਰਦੁਆਰਾ ਸਾਹਿਬ।
ਅੱਛਾ।
ਗੁਰਦੁਆਰਾ ਸਾਹਿਬ ਜਾ ਕੇ ਮੈਨੂੰ ਡੈਡੀ ਮੈਂ ਜਾਂਦਾ ਨਹੀਂ ਸੀ ਗੁਰੂ ਘਰ, ਮੈਨੂੰ ਪਤਾ ਲੱਗ ਗਿਆ ਸੀ ਉਹਨਾਂ ਦਾ, ਮਤਲਬ ਉਹ ਗੱਡੀ ਤੇ ਗਏ ਹੋਏ ਸੀਗੇ ਤਾਂ ਡੈਥ ਹੋਈ ਸੀਗੀ ਉਹਨਾਂ ਦੀ।
ਹੂੰ ਹੂੰ। ਠੀਕ ਹੈ।
ਤੇ ਮੈਨੂੰ ਡੈਡੀ ਕਹਿੰਦੇ ਵੀ, ਮੈਂ ਕਿਹਾ ਡੈਡੀ ਮੈਂ ਡਿਊਟੀ ਚੱਲ ਜਾ। ਕਹਿੰਦੇ ਵੀ ਜਾਣਾ ਪਊ।
ਹੂੰ
ਮੈਂ ਕਿਹਾ ਜੀ ਕਿਉਂ? ਕਹਿੰਦੇ ਉਹ ਤਾਂ ਗੁਰੂ ਦੀ ਡਿਊਟੀ ਆ, ਉਹ ਤਾਂ ਆਪਾਂ ਕਰਨੀ ਕਰਨੀ ਆ।
ਹੂੰ
ਮੈਂ ਕਿਹਾ ਵੀ ਠੀਕ ਆ, ਮੈਂ ਚੱਲ ਜਾਂਦਾ।
ਹੂੰ ਹੂੰ।
ਤੇ ਕਿਸੇ ਨੂੰ ਪਤਾ ਨਹੀਂ ਸੀਗਾ ਹਜੇ, ਮੈਨੂੰ ਪਤਾ ਸੀ, ਡੈਡੀ ਨੂੰ ਪਤਾ ਸੀ, ਹੋਰ ਜਿਹੜੇ ਰਿਸ਼ਤੇਦਾਰ ਸੀਗੇ, ਕਿਉਂਕਿ ਬਈ ਆਪਾਂ ਮਾਂ ਨੂੰ ਦੱਸ ਨਹੀਂ ਸਕਦੇ ਕੋਈ ਵੀ ਗੱਲ।
ਅੱਛਾ। ਹੂੰ। ਬਿਲਕੁਲ ਬਿਲਕੁਲ।
ਮੰਮੀ ਨੂੰ ਦੱਸਿਆ ਨਹੀਂ ਸੀ, ਚਲੋ ਉਹ ਮਾਂ ਆ ਗਈ, ਉਹਨੂੰ ਤਾਂ ਪਤਾ ਲੱਗ ਹੀ ਜਾਣਾ ਸੀਗਾ।
ਹੂੰ।
ਕਈ ਬੰਦੇ ਹੁਣ ਮੈਨੂੰ ਕਹਿਣ ਲੱਗ ਜਾਂਦੇ ਹੁੰਦੇ ਆ ਲਾਈਫ 'ਚ ਦੁੱਖ ਨੇ ਬਹੁਤ ਨੇ, ਦੁੱਖ ਬਈ ਸਾਰਿਆਂ ਦੀ ਜ਼ਿੰਦਗੀ 'ਚ ਹੁੰਦੇ ਆ, ਤੇ ਜੇ ਸਟਰਗਲ ਨਹੀਂ ਕਰਾਂਗੇ ਤਾਂ ਕੁਝ ਵੀ ਨਹੀਂ ਬਣਨਾ, ਹਨਾ।
ਬਿਲਕੁਲ ਬਿਲਕੁਲ ਬਿਲਕੁਲ।
ਮੇਰੀ ਲਾਈਫ 'ਚ ਤਾਂ ਆਲਰੇਡੀ ਸਟਰਗਲ ਹੈਗਾ ਹੀ ਹੈਗਾ।
ਹੂੰ
ਪਹਿਲਾਂ ਮੇਰੇ ਫਾਦਰ ਸਾਹਿਬ ਨੇ ਬਹੁਤ ਕਰਿਆ, ਹੁਣ ਮੈਂ ਕਰੀ ਜਾਂਦਾ।
ਹੂੰ।
ਮੈਨੂੰ ਸਟਰਗਲ ਥੋੜ੍ਹਾ ਘੱਟ ਕਰਨਾ ਪਿਆ ਕਿਉਂਕਿ ਮਾਲਕ ਨੇ ਕਿਰਪਾ ਕਰਕੇ ਆਪਾਂ ਨੂੰ ਸਟੂਡੀਓ ਮਿਲ ਗਿਆ, ਹਨਾ।
ਬਿਲਕੁਲ ਬਿਲਕੁਲ
ਕਲਾ ਡੈਡੀ ਕੋਲ ਸੀ, ਉਹਨਾਂ ਨੇ ਮੈਨੂੰ ਬਖਸ਼ਤੀ, ਮੇਰੇ ਤੇ ਕਿਰਪਾ ਕਰਤੀ ਮਾਲਕ ਨੇ, ਤੇ ਕਲਾ ਮੈਨੂੰ ਉਹਨਾਂ ਨੇ ਦਿੱਤੀ, ਤੇ ਉਸੇ ਕਲਾ ਕਾਰਨ ਹੁਣ ਕਲਾ ਕਾਰਨ ਆਪਾਂ ਤੁਰੇ ਫਿਰਦੇ ਆ।
ਬਿਲਕੁਲ ਬਿਲਕੁਲ।
ਜਿਵੇਂ ਹੁਣ ਜੇ ਤੁਸੀਂ ਮੇਰੇ ਫਾਦਰ ਸਾਹਿਬ ਦੀ ਲਾ ਲਓ, ਉਹਨਾਂ ਨੇ ਉਹ ਟਾਈਮਾਂ 'ਚ ਜਿਹੜੇ ਬੰਦੇ ਅੱਜ ਉਹ ਟਾਈਮਾਂ 'ਚ ਸਟਾਰ ਹੁੰਦੇ ਸੀ ਫੁੱਲ, ਉਹ ਮੇਰੇ ਫਾਦਰ ਸਾਹਿਬ ਦੇ ਮਤਲਬ ਕੋਲ ਜਾ ਕੇ ਬਹਿ ਜਾਂਦੇ ਸੀ।
ਹੂੰ ਹੂੰ।
ਮੇਰੇ ਡੈਡੀ ਕੰਪੀਟੀਸ਼ਨਾਂ ਤਿਆਰ ਕਰਦੇ ਹੁੰਦੇ ਸੀ ਸੌਂਗਸ ਦੀਆਂ, ਗਾਣਿਆਂ ਦੀਆਂ।
ਠੀਕ ਹੈ ਜੀ, ਹਾਂਜੀ।
ਉਹ ਕਹਿੰਦਾ ਵੀ ਬਾਈ ਸਾਡੀ ਵੀ ਬਣਾ ਦੇ ਯਾਰ ਕੰਪੀਟੀਸ਼ਨ, ਬਾਈ ਸਾਡੀ ਬਣਾ। ਲਵਜੀਤ ਨੂੰ ਜਾਣਦੇ ਹੋ ਤੁਸੀਂ?
ਲਵਜੀਤ, ਹਾਂ, ਲਵਜੀਤ ਦਾ ਗਾਣਾ ਸੁਣਿਆ ਬਹੁਤ।
ਉਹਨਾਂ ਦਾ ਗਾਣਾ ਸੁਣਿਆ ਤੁਸੀਂ, ਉਹ ਕੱਚੇ ਕੋਠੇ ਮਿੱਤਰਾਂ ਦੇ ਪੈਣੇ ਲਿਪਣੇ?
ਉਹ ਮੇਰਾ ਫੇਵਰੇਟ ਆ ਬਈ ਗਾਣਾ, ਮੇਰੇ ਅੱਜ ਵੀ ਮੇਰੇ ਫੋਨ 'ਚ ਹੈਗਾ ਉਹ।
ਹਾਂ, ਉਹ ਕੰਪੀਟੀਸ਼ਨ ਮੇਰੇ ਫਾਦਰ ਸਾਹਿਬ ਦੀ ਬਣਾਈ ਹੋਈ ਹੈ।
ਹੂੰ। ਠੀਕ ਹੈ।
ਤੇ ਹੋਰ ਵੀ ਅੰਮ੍ਰਿਤਾ ਵਿਰਕ ਦੀਆਂ ਬਣਾਈਆਂ ਨੇ, ਤੇ ਉਹ ਮੈਨੂੰ ਮੇਰੇ ਯਾਦ ਨਹੀਂ ਹੈਗੇ ਕਿਹੜੇ ਕਿਹੜੇ ਗਾਣਿਆਂ ਦੀਆਂ, ਉਹ ਫਾਦਰ ਸਾਹਿਬ ਦੱਸਦੇ ਹੁੰਦੇ ਆ, ਕਿਉਂਕਿ ਉਹ ਜਦੋਂ ਆਪਾਂ ਸੁਣਦੇ ਆ ਨਾ ਗਾਣੇ ਉਦੋਂ ਹੀ ਪਤਾ ਲੱਗੂ, ਉਹ ਗਾਣੇ ਆਪਾਂ ਸੁਣਦੇ ਨਹੀਂ ਹੁਣ, ਜਿਵੇਂ ਜਿਵੇਂ ਆਪਾਂ ਗਾਣੇ ਸੁਣੀ ਜਾਵਾਂਗੇ ਉਵੇਂ।
ਹੂੰ। ਨਹੀਂ, ਇਹ ਤਾਂ ਮੇਰਾ ਫੇਵਰੇਟ ਗਾਣਾ ਕੱਚੇ ਕੋਠੇ ਮਿੱਤਰਾਂ ਦੇ, ਕਿਉਂਕਿ ਇਹਦੇ ਲਾਸਟ ਤੇ ਇੱਕ ਲਾਈਨ ਆ ਬੜੀ ਘੈਂਟ ਲਿਖੀ ਆ ਉਹਨਾਂ ਨੇ, ਕਹਿੰਦਾ ਭੀੜ ਪਈ ਤੋਂ ਜਾਂਦੇ ਸਾਥ ਦਿਲਾ ਛੱਡ, ਨਿੱਕੇ ਹੁੰਦਿਆਂ ਦੇ ਮਿੱਤਰ ਪਿਆਰੇ ਨਹੀਂ ਕੱਚੇ ਕੋਠੇ ਮਿੱਤਰਾਂ ਦੇ, ਪੈਣੇ ਲੇਪਣੇ ਤੈਨੂੰ ਮੁਟਿਆਰੇ।
ਕਿਹੜਾ? ਠੀਕ ਹੈ। ਤੇ ਕਾਫੀ ਮਤਲਬ
ਮੈਂ ਹੁਣ ਵੀ ਸੁਣਦਾ।
ਹਾਂ ਠੀਕ ਹੈ। ਤੇ ਬਹੁਤ ਤਿਆਰੀਆਂ ਵੀ ਬਹੁਤ ਕਰਾਈਆਂ ਨੇ ਬਹੁਤ।
ਹੂੰ
ਜਿਵੇਂ ਹੁਣ ਅੱਜ ਮਿਊਜ਼ਿਕ ਡਾਇਰੈਕਟਰ ਤੁਸੀਂ ਜਾਣਦੇ ਹੋਣਗੇ ਤੇਜਵੰਤ ਕਿੱਟੋ ਜੀ, ਕਿਸੇ ਟਾਈਮ ਉਹਨਾਂ ਦਾ ਨਾਮ ਸੀ ਬਹੁਤ ਵਧੀਆ, ਬਾਅਦ ਚੋਂ ਬੰਬੇ ਚਲੇ ਗਏ ਸੀ, ਉੱਥੋਂ ਫਿਰ ਉਹਨਾਂ ਨੂੰ ਉੱਥੇ ਨਾਮ ਬਣਿਆ ਨਹੀਂ ਉਹਨਾਂ ਦਾ, ਫਿਰ ਹੋ ਕੇ ਆਏ ਸੀਗੇ ਉਹ।
ਹੂੰ। ਜਿਹੜੇ ਬॉयਜ਼ ਆਫ ਪੰਜਾਬ 'ਚ ਵੀ ਹੁੰਦੇ ਆ।
ਹਾਂਜੀ, ਤੇ ਉਹ ਮੇਰੇ ਫਾਦਰ ਸਾਹਿਬ ਨੇ ਉਹਨਾਂ ਤੋਂ ਟਾਈਮ ਲਿਆ ਸੀਗਾ ਵੀ ਅਸੀਂ ਰਿਕਾਰਡਿੰਗ ਕਰਵਾਉਣੀ ਹੈ ਤੁਹਾਡੇ ਕੋਲ।
ਹੂੰ।
ਉਹਨਾਂ ਨੇ ਟਾਈਮ ਨਹੀਂ ਸੀ ਦਿੱਤਾ, ਦਿੱਤਾ ਸੀ ਪਰ ਉਹਨਾਂ ਨੇ ਆਪ ਨਹੀਂ ਕੰਮ ਕਰਿਆ, ਕਿਸੇ ਤੋਂ ਕਰਵਾ ਕੇ ਦਿੱਤਾ ਸੀਗਾ।
ਅੱਛਾ।
ਤੇ ਹੁਣ ਮੇਰੇ ਜਿਹੜੇ ਫਾਦਰ ਸਾਹਿਬ ਨੇ ਉਹ ਅਸੂਲਾਂ ਦੇ ਬਹੁਤ ਪੱਕੇ ਨੇ, ਜਿਹੜੀ ਗੱਲ ਕਹਿਤੀ ਤਾਂ ਕਹਿਤੀ, ਮਤਲਬ ਮੇਰੇ ਵਾਂਗੂ ਨੇ, ਜਿਵੇਂ ਮੈਂ ਨਹੀਂ ਮੇਰੇ ਮੈਂ ਉਹਨਾਂ ਵਾਂਗੂ ਆ, ਜਿਹੜੀ ਗੱਲ ਮੇਰੇ ਮੂੰਹ ਤੇ ਆ, ਜਿਹੜੀ ਗੱਲ ਮੇਰੀ ਪਿੱਠ ਤੇ ਆ, ਮੈਂ ਉਹੀ ਮੂੰਹ ਤੇ ਕਹੂੰਗਾ, ਜਾਂ ਜਿਹੜੀ ਮੂੰਹ ਤੇ ਆ ਉਹੀ ਮੈਂ ਪਿੱਠ ਤੇ ਕਹੂੰਗਾ।
ਬਿਲਕੁਲ।
ਆਪਾਂ ਚੁਗਲੀ ਜਿਵੇਂ ਹਨਾ ਬਾੜਵੀਂ ਜੀ, ਹਾਂ ਉਹ ਆਪਣੇ 'ਚ ਕੰਮ ਨਹੀਂ ਹੈਗਾ।
ਦੋਗਲੀ ਜੀ ਗੱਲ ਨਹੀਂ ਕਰਨੀ ਮਤਲਬ।
ਜਿੰਨੇ ਮੇਰੇ ਨਾਲ ਵਰਤਦੇ ਆ ਸਭ ਨੂੰ ਮੇਰਾ ਪਤਾ ਹੀ ਆ ਮੈਂ ਕੀ ਕਰਦਾ ਕੀ ਨਹੀਂ ਕਰਦਾ, ਕੀ ਕੁਛ ਮੈਂ ਕਰ ਚੁੱਕਿਆ, ਕੀ ਕੁਛ ਮੈਂ ਕਿਹਦੇ ਲਈ ਕੀਤਾ, ਕੀ ਕੁਛ ਮੈਂ ਕਿਵੇਂ ਕੀਤਾ।
ਹੂੰ ਹੂੰ
ਮੈਂ ਹੁਣ ਤੁਹਾਨੂੰ ਦੱਸਦਾ, ਮੈਂ ਡਿਊਟੀ ਤਾਂ 2014 ਤੋਂ ਕਰਦਾ ਸੀ।
ਹੂੰ
ਉਦੋਂ ਬਾਅਦ ਸਾਡੇ ਇੱਥੇ ਪ੍ਰਧਾਨ ਨੇ, ਵਧੀਆ ਨਾਮ ਉਹਨਾਂ ਦਾ, ਅਕਾਲੀ ਦਲ ਦੇ ਮੈਂਬਰ ਨੇ ਉਹ,
ਹੂੰ ਹੂੰ।
ਨਗਰ ਕੌਂਸਲ ਉਹਨਾਂ ਦੀ ਹੋ ਰਹੀ ਵੀ ਆ, ਮਾਰਕੀਟ ਕਮੇਟੀ 'ਚ ਡਿਊਟੀ ਰਹੀ ਵੀ ਆ। ਉਹ ਟਾਈਮਾਂ 'ਚ ਸੁਣਨ 'ਚ ਆਇਆ ਵੀ ਉਹਨਾਂ ਦੀ ਸੀਗੀ ਘੱਟੋ ਘੱਟ 60-70 ਹਜ਼ਾਰ, 80 ਦੇ ਨੇੜੇ ਤਨਖਾਹ
ਵਧੀਆ ਤੂਤੀ ਬੋਲਦੀ ਸੀ।
ਪੂਰਾ।
ਹੂੰ
ਤੇ ਅੱਜ ਉਹਨਾਂ ਦੀ ਅੱਜ ਵੀ ਵਧੀਆ ਪੈਨਸ਼ਨ ਆਉਂਦੀ ਹੈ।
ਹੂੰ
ਤੇ ਉਹ ਮੈਨੂੰ ਉਹਨਾਂ ਨੇ, ਮੈਂ ਜਦੋਂ ਜੋਬ, ਜਦੋਂ ਬਾਈ ਤੁਹਾਨੂੰ ਪਤਾ ਨਾ 4 ਰੁਪਈਏ ਆ ਜਾਣ, ਉਦੋਂ ਬੰਦਾ ਗਲਤ ਲੱਛਣਾਂ 'ਚ ਵੀ ਪੈਂਦਾ, ਸਾਰਾ ਕੁਝ ਹੋ ਜਾਂਦਾ।
ਹੂੰ
ਮੈਂ ਵੀ ਪਿਆਂਗਾ, ਮੇਰੇ ਤੇ ਇਲਜ਼ਾਮ ਕੁਛ ਕੁ ਲੱਗੇ ਨੇ ਤੇ ਕੁਛ ਕੁ ਲੋਕਾਂ ਨੇ ਲਾਏ ਨੇ, ਕੁਛ ਕੁ ਮੈਂ ਕਰਦਾ ਵੀ ਸੀ।
ਪੈਂਦਾ, ਦੋ ਗੱਲਾਂ ਹੋ ਜਾਂਦੀਆਂ ਨਾਰਮਲ ਗੱਲਾਂ। ਠੀਕ ਹੈ,
ਜਿਹੜਾ ਮੈਂ ਕਰਦਾ ਸੀ ਉਹਦਾ ਸਭ ਨੂੰ ਪਤਾ ਹੀ ਆ, ਜਿਹੜੇ ਮੇਰੇ ਤੇ ਇਲਜ਼ਾਮ ਲੱਗੇ ਉਹ ਵੀ ਤੁਹਾਨੂੰ ਦੱਸੂਗਾ ਮੈਂ ਵੀ ਕਿਵੇਂ ਕਿਵੇਂ ਕਿਹਨੂੰ ਕਿਹਨੇ ਲਾਇਆ।
ਠੀਕ ਹੈ ਜੀ।
ਤੇ ਮੈਨੂੰ ਉਹਨਾਂ ਨੇ ਮਤਲਬ ਗੁਰਦੁਆਰਾ ਸਾਹਿਬ ਮੈਂ ਡਿਊਟੀ ਛੱਡਤੀ ਸੀ, ਛੱਡਤੀ ਸੀ ਨਹੀਂ, ਐਂ ਲਾ ਲਓ ਵੀ ਮੈਨੂੰ ਹਟਾਤਾ ਸੀਗਾ।
ਅੱਛਾ,
ਮੇਰੇ 'ਚ ਥੋੜ੍ਹਾ ਜਿਹਾ ਬੋਲਣ ਦਾ ਹੈਗਾ ਕਿ ਮੈਂ ਮੂਹਰੇ ਬੋਲ ਪੈਂਦਾ, ਮੂਹਰੇ ਨਹੀਂ ਬਈ ਮੈਂ ਬੋਲਦਾ, ਬਸ ਮੇਰੀ ਗੱਲ ਸਹੀ ਹੁੰਦੀ ਆ, ਉਹ ਅਗਲੇ ਨੂੰ ਚੁੱਭ ਜਾਂਦੀ ਆ, ਇਹੀ ਚੱਕਰ ਆ ਬਸ।
ਠੀਕ ਹੈ।
ਯਾਰ ਬਾਈ ਆਪਾਂ ਚਾਹ ਨਾ ਮੰਗਾ ਲਈਏ,
ਥੋੜੀ ਥੋੜੀ ਚਾਹ ਪੀਣ ਨੂੰ ਜੀ ਕਰਦਾ ਤੇ ਬਾਈ ਮੈਂ ਹੀ ਕਰਦੇ ਹਾਂ ਫਿਰ ਬਾਈ ਆਪਾਂ ਚਾਹ ਵੀ ਪੀਣੇ ਤੇ ਪਹਿਲਾਂ ਆਪਾਂ ਤਾਂ ਦਰਸ਼ਕਾਂ ਤੋਂ ਇਜਾਜ਼ਤ ਲੈ ਲਈਏ, ਹਨਾ?
ਕਰਦਾ ਮੇਰਾ।
ਹਾਂ, ਦਰਸ਼ਕਾਂ ਤੋਂ ਪਹਿਲਾਂ ਲਈਏ ਪਹਿਲਾਂ ਇਜਾਜ਼ਤ। ਲਓ ਵੀ ਦੋਸਤੋ, ਕਿਵੇਂ ਤੁਹਾਨੂੰ ਸਾਡੀ ਵੀਡੀਓ ਲੱਗੀ, ਕਿੱਦਾਂ ਸਾਡਾ ਪੋਡਕਾਸਟ ਲੱਗਿਆ, ਫਿਰ ਅਸੀਂ ਪਾਰਟ 2 ਲੈ ਕੇ ਆਵਾਂਗੇ। ਤੇ ਮੈਂ ਕਹਿੰਦਾ ਹੁਣ ਇਹ ਤੋਂ ਬਾਅਦ ਹਰਵਿੰਦਰ ਵੱਲੋਂ ਸਤਿ ਸ਼੍ਰੀ ਅਕਾਲ ਹੋ ਜੇ ਤੇ ਜਿਹੜੇ ਦੋ ਲਫ਼ਜ਼ ਹੈਗੇ ਨੇ ਬਿਆਨ ਜ਼ਰੂਰ ਕਰਨ ਜਾਂਦੇ ਜਾਂਦੇ।
ਸਤਿ ਸ਼੍ਰੀ ਅਕਾਲ ਜੀ। ਬਿਆਨ ਮੈਂ ਉਹੀ ਬਸ ਬਿਆਨ ਤਾਂ ਕਰਕੇ ਹਟਿਆ ਮੈंने ਵੀ ਸਟਰਗਲ ਆਪਾਂ ਨੂੰ ਕਰਨੀ ਚਾਹੀਦੀ ਹੈ, ਮਿਹਨਤ ਆਪਾਂ ਨੂੰ ਕਰਨੀ ਚਾਹੀਦੀ ਹੈ।
ਹਾਂਜੀ,
ਤੇ ਅੱਗੇ ਆਪਾਂ ਕਰਦੇ ਕੰਟੀਨਿਊ। ਤੇ ਆਪਣਾ ਕੈਮਰਾ ਵੀ ਆਪਣਾ ਥੋੜ੍ਹਾ ਗਰਮ ਹੋਈ ਜਾਂਦਾ, ਨਾਲੇ ਆਪਾਂ ਚਾਹ ਚੂਹ ਪੀ ਲਈ ਤੇ ਕਰੀਏ ਆਪਾਂ ਹਨਾ, ਮਾੜਾ ਜਿਹਾ ਕਰ ਸਲੋ ਕਰ।
ਬਿਲਕੁਲ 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 ਬਿਲਕੁਲ। ਹਾਂਜੀ, ਤੇ ਜਿਹੜੇ ਸਾਡੇ ਭੈਣ ਭਰਾ ਦੇਖ ਰਹੇ ਨੇ, thank you, ਸ਼ੁਕਰੀਆ, ਮਿਹਰਬਾਨੀ, ਜਿਉਂਦੇ ਵੱਸਦੇ ਰਹੋ, ਵੀਡੀਓ ਸ਼ੇਅਰ ਕਰਨ ਵਾਲੇ।